ਤੇ ਤੁਸੀਂ ਪਾਰਟੀ ਦਾ ਐਲਾਨ ਕਰਨ ਜਾ ਰਹੇ ਹੋ, ਉਹ ਕਿਹੜੀ ਪਾਰਟੀ ਦਾ, ਕੀ ਨਾਂ ਉਹਦਾ?
ਹਾਂਜੀ, ਹਾਲੇ ਅਸੀਂ ਕੁਝ ਨਹੀਂ ਦੱਸਣਾ ਜੀ।
ਹੂੰ
ਜੋ ਅਸੀਂ ਪਾਰਟੀ ਦਾ ਐਲਾਨ ਕਰਨਾ ਹੈ ਜਾਂ ਜੋ ਵੀ ਹੈ, ਇਹ ਉਦੋਂ ਹੀ ਦੱਸਾਂਗੇ।
ਹੂੰ
ਹਾਂ, ਮੇਲੇ ਤੇ ਹੀ ਦੱਸਾਂਗੇ।
ਲੋਕ ਕਹਿ ਰਹੇ ਆ ਕਿ ਬੜੀ ਬਹੁਮਤ ਦੇ ਨਾਲ ਸਰਬਜੀਤ ਸਿੰਘ ਖਾਲਸੇ ਨੂੰ ਅਸੀਂ ਜ- ਫਰੀਦਕੋਟ ਤੋਂ ਜਿਤਾਇਆ ਸੀ, ਪਰ ਜਦੋਂ ਅਸੀਂ ਹੁਣ ਕਿਤੇ ਫੋਨ ਲਾਉਂਦੇ ਆ, ਸਾਡੀ ਫੋਨ ਨਹੀਂ ਚੱਕਦੇ, ਕੋਈ ਗੱਲਬਾਤ ਨਹੀਂ ਕਰਦੇ।
ਹਾਂਜੀ ਬਾਈ ਜੀ, ਮੇਰਾ ਇੱਕ ਮੈਂ ਹੀ ਐਸਾ ਐਮਪੀ ਹੋਊਂਗਾ ਜਿਹੜਾ ਖੁਦ ਫੋਨ ਚੱਕਦਾ ਹੈ, ਆਪ ਫੋਨ ਚੱਕਦਾ। ਮੇਰਾ ਕਦੀ ਕਿਸੇ ਨੇ ਨਹੀਂ ਫੋਨ ਚੱਕ ਕੇ ਕਿਹਾ ਹੋਣਾ ਜੀ ਮੈਂ ਖਾਲਸਾ ਜੀ ਦਾ ਪੀਏ ਗੱਲ ਕਰਾਉਣਾ, ਨਾ ਮੈਂ ਪੀਏ ਰੱਖਿਆ ਹੈ, ਮੈਂ ਖੁਦ ਫੋਨ ਚੱਕਦਾ। ਹੁਣ ਇੱਕ ਗੱਲ ਗੱਲ ਇਹ ਆ ਜੀ, ਹੁਣ ਮੈਂ ਮੀਟਿੰਗ 'ਚ ਬੈਠਾ ਹਾਂ ਉਰੇ, ਹੁਣ ਮੈਂ ਫੋਨ ਕਿੱਥੋਂ ਚੱਕ ਲਾਂ? ਮੇਰਾ ਪੀਏ ਨਹੀਂ ਹੈ। ਪੀਏ ਹੁੰਦਾ ਜੀ ਜਿਹੜਾ ਵੀ ਫੋਨ ਆਇਆ ਚੱਕ ਲਿਆ, ਜਿਹੜਾ ਆਇਆ ਚੱਕ ਲਿਆ। ਮੇਰਾ ਫੋਨ ਇਹ ਹੈ ਵੀ ਜਦੋਂ ਮੈਂ ਵਿਹਲਾ ਹੋਊਂਗਾ ਮੈਂ ਹੀ ਚੱਕੂੰਗਾ, ਮੇਰਾ ਫੋਨ ਨਹੀਂ ਕੋਈ ਚੱਕੂਗਾ।
ਨਹੀਂ, ਜੈਤੋ ਇਲਾਕੇ ਨੂੰ ਇੱਕ ਤੁਸੀਂ ਪੀਏ ਸਪੈਸ਼ਲ ਦੇਣਾ ਸੀ ਵੀ ਜੇ ਗੱਲਬਾਤ ਕਰਨੀ ਹੈ ਤੁਸੀਂ ਇਸ ਬੰਦੇ ਨਾਲ ਗੱਲਬਾਤ ਕਰੋ, ਇਹ ਗੱਲ ਮੇਰੇ ਤੱਕ ਪਹੁੰਚਾਊਗਾ।
ਉਹ ਤਾਂ ਫਿਰ ਜ਼ਿਲ੍ਹੇ, ਉਹ ਤਾਂ ਪ੍ਰਧਾਨ ਹੈਗੇ ਆ ਜੀ, ਹੈਗੇ ਆ, ਸਾਰੇ ਲਾਏ ਹੋਏ ਆ।
ਹੂੰ
ਹਾਂ, ਲਾਏ ਹੋਏ ਆ, ਹਰੇਕ ਜ਼ਿਲ੍ਹੇ ਦਾ ਲਾਇਆ ਹੋਇਆ ਹੈ।
ਕਈ ਲੋਕਾਂ ਦਾ ਇਤਰਾਜ਼ ਵੀ ਹੈ ਵੀ ਅਸੀਂ ਬੜੀ ਮਿਹਨਤ ਕਰੀ ਸੀ ਜਿਤਾਉਣ ਖਾਤਰ, ਪਰ ਜਦੋਂ ਸਾਡੇ ਤੇ ਕੋਈ ਵਕਤ ਪੈਂਦਾ ਅਸੀਂ ਫੋਨ ਕਰਦੇ ਸਰਬਜੀਤ ਖਾਲਸਾ ਨੂੰ, ਸਰਬਜੀਤ ਸਿੰਘ ਖਾਲਸਾ ਸਾਡੇ ਨਾਲ ਨਹੀਂ ਖੜਦੇ।
ਹਾਂਜੀ ਬਾਈ ਜੀ, ਸਾਰਿਆਂ ਕੁਛ ਕਰਦੇ ਆ, ਕੋਈ ਕੋਈ ਐਵੇਂ ਮਾਰਦੇ ਆ ਤੁਹਾਨੂੰ ਲੋਕ ਕਹੀ ਜਾਂਦੇ ਆ। ਮੈਂ ਖੁਦ ਫੋਨ ਚੱਕਦਾ, ਖੁਦ ਫੋਨ ਕਰਦਾ।
ਇੱਕ ਇੱਥੇ ਮੋਰਚਾ, ਇੱਥੇ ਧਰਨਾ ਲੱਗਾ ਸੀ ਜੈਤੋ ਸਰਪੰਚੀ ਨੂੰ ਲੈ ਕੇ, ਪਿੰਡ ਮੱਤੇ ਨੇ ਲਾਇਆ ਸੀ, ਗੋਰਾ ਮੱਤਾ ਨੇ ਵੀ ਸੰਘਰਸ਼ ਕੀਤਾ ਸੀ ਤੁਹਾਡੇ ਨਾਲ ਬਹਿ ਕੇ ਬੜਾ, ਤੁਹਾਨੂੰ ਵੀ ਪਤਾ ਤੁਹਾਡੇ ਮਿਹਨਤ ਹੀ ਬੜੀ ਤੇ।
ਹੂੰ ਹੂੰ ਨਹੀਂ, ਉਹ ਤਾਂ ਜੀ ਬਹੁਤ ਬੋਲਦਾ ਹੈ ਸਾਡੇ ਖਿਲਾਫ, ਮੈਂ ਇਹਨਾਂ ਦਾ ਧਰਨਾ ਲਾਊਂ, ਇਹਨਾਂ ਦੇ ਖਿਲਾਫ ਇਹ ਕਰੂੰ ਉਹ ਕਰੂੰ। ਮੇਰੇ ਨਾਲ ਮੈਨੂੰ ਤੁਹਾਨੂੰ ਪੂਰੀ ਇਨਫੋਰਮੇਸ਼ਨ ਨਹੀਂ ਹੈ ਫਿਰ ਗੋਰੇ ਮੱਤੇ ਬਾਰੇ।
ਨਹੀਂ, ਉਹ ਤੁਹਾਡੀ ਗੱਲ ਮੈਂ ਮੰਨਦਾ, ਪਰ ਤੁਹਾਨੂੰ ਜਦੋਂ ਜਿਤਾਉਣਾ ਸੀ ਉਦੋਂ ਉਹ ਕਹਿੰਦਾ ਵੀ ਮੈਂ ਚੰਗਾ ਸੀ, ਅੱਜ ਮੈਂ ਮਾੜਾ ਲੱਗਣ ਲੱਗ ਪਿਆ।
ਨਹੀਂ ਜੀ, ਅਸੀਂ ਮੈਂ ਆਇਆ ਹੈ, ਮੈਂ ਜਦੋਂ ਤਾਂ ਉਰੇ ਤਾਂ ਬਾਅਦ ਚ ਲਾਇਆ, ਜਿਹੜਾ ਉਹਨਾਂ ਨੇ ਉੱਥੇ ਲਾਇਆ ਸੀ ਮਨਰੇਗਾ ਵਾਸਤੇ, ਮੈਂ ਉੱਥੇ ਗਿਆ ਏ, ਖੁਦ ਗਿਆ, ਮੈਂ ਦੋ ਦੋ ਵਾਰੀ ਗਿਆ ਏ, ਬਾਕੀ ਵੀ ਗਿਆ ਏ ਜੀ ਸਾਰੇ ਪਾਸੇ।
ਇਹ ਰੋੜੀ ਕਪੂਰ ਦੇ ਵਿੱਚ ਕਾਫੀ ਪਿੰਡਾਂ ਚੋਂ ਆ ਰਹੀਆਂ ਜੀ।
ਹੁਣ ਮੈਂ ਇੱਕ ਗੱਲ ਦੱਸ ਦਿੰਦਾ, ਸੁਣ ਲਓ ਜੀ ਗੱਲ। ਗੱਲ ਇਹ ਆ ਵੀ ਵਿਰੋਧੀ ਐ ਜਿਹੜੇ, ਉਹ ਕਦੀ ਵੀ ਨਹੀਂ ਰੱਜ ਸਕਦੇ ਕਦੀ।
ਨਹੀਂ, ਉਹ ਵਿਰੋਧੀ ਨਹੀਂ ਨਾ, ਉਹ ਤਾਂ ਵਰਕਰ ਆ ਤੁਹਾਡਾ ਜੀ, ਉਹਨੂੰ ਵਿਰੋਧੀ ਨਹੀਂ ਕਹਿ ਸਕਦਾ।
ਉਹ ਮੇਰਾ ਨਹੀਂ ਵਰਕਰ ਹੈ ਜੀ, ਮੇਰਾ ਵਰਕਰ ਹੀ ਨਹੀਂ ਹੈ ਜੀ।
ਨਹੀਂ ਨਹੀਂ, ਤੁਸੀਂ ਉਹ ਗੱਲ ਵੱਖਰੀ ਆ, ਅੱਜ ਤੁਸੀਂ ਜਿੱਤ ਗਏ ਕੁਝ ਵੀ ਕਹੋ, ਪਰ ਜਿੱਦਣ ਵੋਟਾਂ ਪਾਉਣ ਸੀ ਉਦੋਂ ਤਾਂ ਤੁਹਾਡਾ ਵਰਕਰ ਸੀ ਨਾ ਉਹ।
ਹਾਂ, ਗੱਲ ਤਾਂ ਅੱਜ ਮੇਰੇ ਨਾਲ ਹੈ, ਜਿੱਦਣ ਲੋੜ ਹੈ। ਜਦੋਂ ਮੈਂ ਜਿੱਤ ਗਿਆ ਬਾਅਦ 'ਚ ਫਿਰ ਮੈਨੂੰ ਬੋਲਣ ਦਾ ਕੀ ਮਤਲਬ ਹੈ? ਮੈਂ ਇਹਦੇ ਖਿਲਾਫ ਧਰਨਾ ਲਾਊਂਗਾ, ਮੈਂ ਇਹਦੇ ਖਿਲਾਫ ਐਜੀਟੇਸ਼ਨ ਕਰੂੰਗਾ।
ਨਹੀਂ, ਲੋਕਾਂ ਨੂੰ ਗੁੱਸਾ ਹੁੰਦਾ ਆਪਦੇ ਤੇ ਹੁੰਦਾ, ਪਰ ਲੋਕਾਂ ਹੁੰਦਾ ਜਾਇਜ਼ ਆ ਗੁੱਸਾ ਤਾਂ।
ਕਿਸ ਗੱਲ ਦਾ ਗੁੱਸਾ ਜੀ? ਨਹੀਂ, ਕਿਸ ਗੱਲ ਦਾ ਗੁੱਸਾ ਸੀ ਉਹਨੂੰ ਮੇਰੇ ਤੇ?
ਅਗਲੇ ਕਹਿੰਦੇ ਸੀ ਤੁਹਾਨੂੰ ਜਿਤਾਇਆ, ਅਸੀਂ ਵੋਟਾਂ ਪਾਈਆਂ, ਦੂਜੇ
ਹਾਂ, ਕਿਹੜਾ ਕੰਮ ਵਾਸਤੇ, ਕਿਹੜੇ ਕੰਮ ਵਾਸਤੇ ਉਹਨੇ ਮੈਨੂੰ ਕਿਹਾ ਵੀ ਜਿਹੜਾ ਮੈਂ ਨਹੀਂ ਕੀਤਾ?
ਹੂੰ ਫਿਰ ਕੋ ਫਿਰ ਗੁੱਸਾ ਕਾਹਦਾ ਤੁਹਾਡੇ?
ਦੱਸੋ ਮੈਨੂੰ ਕੀ ਪਤਾ ਕਿਸ ਗੱਲ ਦਾ, ਮੈਨੂੰ ਕੀ ਪਤਾ ਕਿਸ ਗੱਲ ਦਾ।
ਤੁਸੀਂ ਕਹਿੰਦੇ ਵੀ ਸਾਡੇ ਨਾਲ ਗੁੱਸੇ ਆ।
ਵਿਰੋਧੀਆਂ ਦੇ ਧੱਕੇ ਚੜ ਗਿਆ ਹੋਣਾ, ਕੀ ਕਹਿ ਸਕਦਾ।
ਹੂੰ
ਮੈਂ ਤਾਂ ਬਿਨਾ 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 ਬਿਨਾਂ ਕਿਸੇ ਦੇ ਕਹੇ ਤੇ ਮੇਰੇ ਨਾਲ ਉਸ ਦਿਨ ਮੇਰੇ ਪਾਰਟੀ ਵਾਲੇ ਫੂਲ ਵਾਲੇ ਬੰਦੇ ਗੁੱਸੇ ਹੋਏ ਆ, ਕਹਿੰਦੇ ਬਾਈ ਜੀ ਤੁਸੀਂ ਇਕੱਲੇ ਜਾ ਕੇ ਮੁੜਿਆ, ਸਾਨੂੰ ਫੋਨ ਨਹੀਂ ਕੀਤਾ ਵੀ ਸਾਨੂੰ ਨਹੀਂ ਨਾਲ ਲੈ ਕੇ ਗਏ। ਉਦਣ ਜਿੱਦਣ ਗੋਰੇ ਮੱਤੇ ਦਾ ਰੌਲਾ ਸੀ ਉੱਥੇ, ਜਦੋਂ ਇਹਨਾਂ ਦੇ ਨਾ ਮਨਰੇਗਾ ਵਾਲੇ ਕੱਢੇ ਸੀ, ਮੈਂ ਖੁਦ ਗਿਆ।
ਨਹੀਂ, ਸਰਪੰਚੀ ਦਾ ਨਾ ਉੱਥੇ ਧਰਨਾ ਲੱਗਾ ਸੀ ਸੂਏ ਦੇ ਉੱਤੇ। ਤੁਸੀਂ ਕਹਿੰਦੇ ਪਾਰਟੀ ਕਾਮਯਾਬ ਕਰਕੇ, ਪਾਰਟੀ ਕਿਵੇਂ ਕਾਮਯਾਬ ਹੋਊਗੀ?
ਬਾਈ ਜੀ,
ਪਿੰਡਾਂ ਦੇ ਵਿੱਚ ਜਿਹੜੇ ਸਰਪੰਚ
ਬਾਈ ਜੀ
ਉਹ ਬਾਈ ਜੀ, ਡੀਐਸਪੀ ਨੂੰ ਮੈਂ
ਆ,
ਹਰੇਕ ਥਾਂ ਤੇ
ਘੇਰਿਆ,
ਸਰਪੰਚ ਜੋੜਾਂਗੇ ਆਪਾਂ।
ਨਹੀਂ
ਮੈਂ ਡੀਐਸਪੀ ਨੂੰ ਘੇਰਿਆ ਮੈਂ ਖੁਦ, ਮੈਂ ਬਈਏ ਵਾਲੇ ਨੂੰ
ਤੇ
ਬਾਈ ਜੀ, ਇੱਕ ਹੋਰ ਗੱਲ ਛੱਡੋ
ਚੋਣਾਂ 'ਚ।
ਉਹਦੇ ਅਸੀਂ ਵੀ ਉੱਥੇ ਸੀ, ਤੁਸੀਂ ਹੈ ਨਹੀਂ ਸੀ ਉੱਥੇ।
ਸਾਰੀ ਗੱਲ
ਮੈਂ ਕਮਾਲ ਹੈ ਯਾਰ।
ਨਹੀਂ, ਅਸੀਂ ਵੀ ਗਏ ਆ ਉੱਥੇ
ਬਾਈ।
ਮੈਂ ਡੀਐਸਪੀ ਨੂੰ ਮੈਂ ਖੁਦ ਘੇਰਿਆਗਾ, ਮੇਰੀ ਫੋਟੋ ਦਿਖਾਉਣਾ ਮੈਂ ਤੈਨੂੰ ਨੈਟ ਤੇ।
ਜੀ। ਜੀ ਨਹੀਂ, ਤੁਹਾਡੇ ਖਾਲਸਾ ਜੀ, ਤੁਹਾਡੀ ਗੱਲ ਤੋਂ ਗੱਲ ਕਰਦੇ ਆ
ਨਹੀਂ ਬਾਈ ਜੀ, ਇੱਕ ਗੱਲ ਮੈਂ ਮੇਰੀ ਨਹੀਂ ਮੇਰੀ ਗੱਲ ਸੁਣ ਲਓ ਬਾਈ ਜੀ, ਮੈਂ
ਹਾਂ, ਪੁੱਛ ਇਹਨੂੰ, ਇਹਨੂੰ ਪੁੱਛ
ਜੀ।
ਮੈਂ ਇੱਕੇ
ਨਹੀਂ ਚਲ ਦੂਜੇ ਦਿਨ ਆਏ ਹੋਣੇ, ਇੱਕ ਦਿਨ ਅਸੀਂ
ਨਾ ਨਾ ਉੱਦਾਂ ਹੀ ਪੁੱਛ ਲੈ, ਪੁੱਛ ਲੈ ਜਿਹਦੇ ਕੈਂਸਲ ਕਰਾਇਆ ਕਾਗਜ਼। ਮੈਂ
ਜੀ
ਮੈਂ
ਧਰਨੇ ਸੀਗਾ ਤੱਕ, ਪੁੱਛ ਲਓ ਉਹਨੂੰ ਪਹਿਲਾਂ।
ਇੱਧਰ ਗੱਲ ਕਰ ਲੈਂਦੇ ਜੀ। ਅੱਛਾ
ਮੈਂ ਇੱਕੇ ਬੰਦਾ ਹੈ, ਮੈਨੂੰ ਮੈਂ ਸਾਰੀ ਥਾਂ ਤੇ ਨਹੀਂ ਜਾ ਸਕਦਾ, ਹਰੇਕ ਥਾਂ ਤੇ ਨਹੀਂ ਮੈਂ ਜਾ ਸਕਦਾ।
ਹੂੰ
ਮੈਂ ਜਿੱਥੇ ਵਿਹਲਾ ਹੋਊਂਗਾ ਜਾਂ ਜਿੱਥੇ ਮੇਰਾ ਪਹਿਲਾ ਪ੍ਰੋਗਰਾਮ ਹੋਊਗਾ, ਮੈਂ ਉੱਥੇ ਹੀ ਜਾਊਂਗਾ।
ਜੀ, ਧੰਨਵਾਦ।
ਹਾਂ, ਜੇ ਤੁਸੀਂ ਕਹੋ ਜੀ ਵੀ ਖਾਲਸਾ ਜੀ ਅੱਜ ਇੱਧਰ ਵੀ ਆ ਜਾਓ, ਹੁਣ ਮੈਨੂੰ ਪ੍ਰੋਗਰਾਮ ਆਉਂਦੇ ਆ ਦਿਨ ਦੇ ਦਸ, ਮੈਂ ਦਸੇ ਥਾਂ 'ਚ ਆ ਸਕਦਾ ਬਸ।
ਹੂੰ ਤੁਹਾਡੀ ਗੱਲ ਜਾਇਜ਼ ਹੈ, ਵਾਜਬ ਹੈ ਕਿ ਲੋਕ ਪਝੱਤਰ ਸਾਲਾਂ ਤੋਂ ਵੀ ਖਹਿੜਾ ਛਡਾਉਣਾ ਚਾਹੁੰਦੇ ਸੀ, ਲੋਕ ਜਿਹੜੇ ਹੁਣ ਢਾਈ ਸਾਲਾਂ ਤੋਂ ਵੀ ਖਹਿੜਾ ਛਡਾਉਣਾ ਚਾਹੁੰਦੇ। ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦਾ ਅੰਕੜਾ ਵੀ ਇੱਕ ਦੋ ਸੀਟਾਂ ਦਾ ਵੀ ਜੋ ਚੱਲੀ ਜਾਂਦਾ ਜਿਸ ਤਰ੍ਹਾਂ ਰਹੇ ਆ ਜਾਣਗੀਆਂ, ਠੀਕ ਹੈ ਜੀ।
ਵਿਧਾਨ ਸਭਾ 'ਚ। ਹਾਂ
ਲੋਕ ਚਾਹੁੰਦੇ ਆ ਇਹ ਚੀਜ਼ਾਂ, ਠੀਕ ਹੈ ਜੀ। ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਤੇਰਾਂ ਮੈਂਬਰ ਪਾਰਲੀਮੈਂਟ ਹੋ, ਠੀਕ ਹੈ ਜੀ, ਕੇਂਦਰ ਨੂੰ ਕਿਸੇ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਜੋ ਆਪਣੇ ਪੰਜਾਬ ਨਾਲ ਹੋ ਰਿਹਾ, ਠੀਕ ਹੈ, ਮੈਟਰੋ ਆ ਰਹੀ ਹੈ, ਲੋਕ ਅੱਖਾਂ ਮੀਚ ਕੇ ਘਰੇ ਬੈਠੇ ਆ, ਭਾਰਤਮਾਲਾ ਪ੍ਰੋਜੈਕਟ ਆ ਰਿਹਾ, ਲੋਕ ਅੱਖਾਂ ਮੀਚ ਕੇ ਬੈਠੇ ਆ। ਜਦੋਂ ਕੋਈ ਦੋ ਚਾਰ ਬੰਦੇ ਵਿਰੋਧ ਕਰਦੇ ਆ ਤਾਂ ਵੀਹ ਬੰਦੇ ਸਾਡੇ ਆਪ ਦੇ ਉਹਨੂੰ ਰੋਕਣ ਵਾਲੇ ਆ ਜਾਂਦੇ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹਨਾ। ਲੋਕ ਸੋਚੀ ਬੈਠੇ ਵੀ ਯਾਰ ਕੋਈ ਗੱਲ ਨਹੀਂ, ਤੀਹ ਲੱਖ ਵਾਲਾ ਕਿੱਲਾ ਦੋ ਕਰੋੜ ਦਾ ਵਿਕੀ ਜਾਂਦਾ ਤੇ ਆਪਾਂ ਫਲਾਣੇ ਥਾਂ ਜਾ ਕੇ ਪੰਦਰਾਂ ਕਿੱਲੇ ਲੈ ਲਾਂਗੇ, ਠੀਕ ਹੈ ਜੀ।
ਹਾਂ ਹਾਂ ਹਾਂ
ਉਹ ਪੰਦਰਾਂ ਕਿੱਲੇ ਕਿੰਨਾ ਚਿਰ ਲਈ ਜਾਵਾਂਗੇ ਜੀ, ਹਨਾ? ਇਹ ਜ਼ਮੀਨਾਂ ਆਖਰ ਤਾਂ ਅਸੀਂ ਵਾਹੀਯੋਗ ਜ਼ਮੀਨਾਂ ਛੱਡੀ ਜਾਣਗੇ। ਇਹ ਮੈਂ ਚਾਹੁੰਦਾ ਕਿ ਇੱਕ ਚੀਜ਼ ਹੋਣੀ ਚਾਹੀਦੀ ਹੈ ਜੀ, ਜਿਹੜਾ ਕਿਸਾਨ ਜਿਹੜਾ ਨਾ ਇਹਨਾਂ ਦਾ ਜ਼ਰੂਰ ਸੋਚਦਾ ਕਿ ਮੇਰੀ ਫਸਲ ਦਾ ਵਾਜਬ ਭਾਅ ਤਾਂ ਹੋਵੇ, ਪਰ ਮੈਂ ਨਾ ਤਾਂ ਕੋਈ ਸੰਘਰਸ਼ ਲੜਨ, ਅੰਦੋਲਨ ਲੜਨ ਵਾਸਤੇ ਡੱਲੇਵਾਲ ਸਾਹਿਬ ਵਰਗੇ ਹੋਣ, ਠੀਕ ਹੈ ਸਰ।
ਹਾਂ,
ਮੈਂ ਚਾਹੁੰਦਾ ਕਿ ਤੁਹਾਡੇ ਐਂਡ ਤੋਂ ਨਾ ਕੋਈ ਨਾ ਕੋਈ ਗੱਲ ਇਸ ਤਰ੍ਹਾਂ ਦੀ ਕੇਂਦਰ ਨੂੰ ਜਾਣੀ ਚਾਹੀਦੀ ਹੈ ਕਿ ਲੱਗੇ ਜਿਹੜੇ ਸਾਡੇ ਚੁਣੇ ਵੇ ਜਾਂ ਤਾਂ ਇੱਕ ਸੌ ਸਤਾਰਾਂ ਤੇ ਜਾਂ ਤੇਰਾਂ ਤੇ ਜਾਂ ਸੱਤ ਰਾਜ ਸਭਾ ਮੈਂਬਰ ਹੈ ਜੀ, ਠੀਕ ਹੈ, ਵੀ ਉਹਨਾਂ ਨੂੰ ਲੱਗੇ ਕਿ ਜਿਹੜੇ ਪੰਜਾਬ ਚੋਂ ਚੁਣ ਕੇ ਲਿਆਂਦੇ ਨਾ ਜੀ, ਉਹ ਪੰਜਾਬ ਦੀ ਗੱਲ ਕਰਨਗੇ। ਤੇ ਮੈਂ ਚਾਹੁੰਦਾ ਕਿ ਤੁਸੀਂ ਦੇਖੋ ਤੁਹਾਨੂੰ ਇੰਨਾ ਵੱਡਾ ਬਹੁਮਤ ਦਿੱਤਾ ਹੈ, ਹੁਣ ਵੀ ਲੋਕ ਸਾਥ ਦੇਣਗੇ। ਮੈਂ ਚਾਹੁੰਦਾ ਕਿ ਸ਼ੁਰੂਆਤ ਤੁਸੀਂ ਕਰੋ ਜੀ,
ਕਿਸ ਤਰ੍ਹਾਂ ਕਹਿੰਦੇ ਹੋ ਸ਼ੁਰੂਆਤ ਕਿਸ ਤਰ੍ਹਾਂ ਕਰੀਏ?
ਕੇਂਦਰ ਦੇ ਨਾਲ ਕੁਝ ਇਸ ਤਰ੍ਹਾਂ ਦੀ ਗੱਲ ਜਿਹੜੀ ਹੈ ਨਾ ਜੀ, ਕੁਝ ਇਸ ਤਰ੍ਹਾਂ ਦੇ ਮਤੇ ਪਾਏ ਜਾਣ, ਠੀਕ ਹੈ ਜੀ।
ਬਾਈ ਜੀ ਉਹ ਗੱਲ ਹੀ ਨਹੀਂ ਕਰਕੇ ਰਾਜੀ।
ਨਹੀਂ ਦੇਖੋ ਜੀ, ਮੈਂ ਬੇਨਤੀ ਕਰਦਾ, ਮੈਂ ਬੇਨਤੀ ਕਰ ਮੈਂ ਮੈਂ ਬੇਨਤੀ ਕਰਦਾ ਜੀ, ਜਦੋਂ ਇੱਕ ਸਿਵਲ ਬੰਦਾ ਨਾ, ਸਧਾਰਨ ਬੰਦਾ, ਹੁਣ ਮੰਨ ਕੇ ਚੱਲੋ ਕਿ ਡੱਲੇਵਾਲ ਸਾਹਿਬ ਕੋਈ ਗਜ਼ਟਡ ਨਹੀਂ ਹੈ, ਠੀਕ ਹੈ ਜੀ, ਤੁਸੀਂ ਲੋਕਾਂ ਦੇ ਚੁਣੇ ਹੋਏ ਹੋ, ਠੀਕ ਹੈ, ਤੁਸੀਂ ਕੋਈ ਡਿਸੀਜਨ ਲਓ ਇਸ ਤਰ੍ਹਾਂ ਦਾ ਕਿ ਇਕੱਲੇ ਡੱਲੇਵਾਲ ਸਾਹਿਬ ਐ ਨਹੀਂ, ਇੱਕ ਹੈ ਵੀ ਸਾਡੇ ਫਰੀਦਕੋਟ ਦੇ ਆ।
ਅਸੀਂ ਜਾ ਆਏ, ਖੇਤੀਬਾੜੀ ਮੰਤਰੀ ਕੋਲ ਵੀ ਜਾ ਆਏ। ਹੂੰ
ਸਾਨੂੰ ਤਰਸ ਆਉਂਦਾ ਇਸ ਗੱਲ ਦਾ ਜੀ, ਅਸੀਂ ਕਹਿੰਦੇ ਕਿ ਬਜ਼ੁਰਗ ਬੰਦਾ ਮਰਨ ਵਾਸਤੇ ਬੈਠਾ, ਪਰ ਲੋਕ ਜਿਹੜੇ ਨਾ, ਲੋਕ ਹਾਲੇ ਵੀ ਘਰੇ ਬੈਠੇ ਕਹਿੰਦੇ ਆ ਇਹ ਤਾਂ ਤੀਜੇ ਬਹੁਤ ਇਕੱਠ ਹੈ ਜੀ।
ਨਹੀਂ, ਉੱਥੇ ਤਾਂ ਬਹੁਤ ਇਕੱਠ ਹੁੰਦਾ ਹੈ, ਜਾਂਦੇ ਆ ਸੰਗਤ, ਸੰਗਤ ਜਾ ਹੀ ਸਕਦੀ ਹੈ ਜੀ।
ਮੈਂ ਕਿਹਾ ਤੁਸੀਂ ਤੁਸੀਂ ਗਏ ਉਸ ਦਿਨ ਵੀ ਮੈਂ ਉੱਥੇ ਸੀਗਾ।
ਆਪਾਂ ਨਾ ਜਿੱਦਾਂ ਪ੍ਰਧਾਨ ਮੰਤਰੀ ਹੈ ਜਾਂ ਹੋਰ ਹੈ, ਆਪਾਂ ਤਾਂ ਕਹਿ ਹੀ ਸਕਦੇ ਹਾਂ, ਜਾਂ ਉਹ ਜਿਹੜਾ ਮਤਲਬ ਹੁਣ ਡੱਲੇਵਾਲ ਸਾਹਿਬ ਹੈ, ਉਹ ਹੈਗੇ ਆ, ਉਹ ਕਿਹੜਾ ਉਹਨਾਂ ਨੂੰ ਨਹੀਂ ਪਤਾ।
ਹਾਂਜੀ।